ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਵੀ ਜਿਹੜੀ ਕਣਕ ਦੇ ਵਿੱਚ ਯੂਰੀਆ ਖਾਦ ਹੈ, ਉਹ ਆਪਾਂ ਕਿੰਨੇ ਦਿਨਾਂ ਦੇ ਵਿੱਚ ਕਣਕ ਦੇ ਵਿੱਚ ਪੂਰੀ ਕਰਨੀ ਹੈ ਤੇ ਕਿੰਨੀਆਂ ਕਿਸ਼ਤਾਂ ਦੇ ਵਿੱਚ ਆਪਾਂ ਕਣਕ ਨੂੰ ਜਿਹੜੀ ਯੂਰੀਆ ਖਾਦ ਹੈ ਉਹ ਦੇ ਸਕਦੇ ਹਾਂ। 3 ਕਿਸ਼ਤਾਂ ਕਰੀਏ ਜਾਂ ਫਿਰ 4 ਵਾਰ ਦੇ ਵਿੱਚ ਪੂਰੀ ਕਰੀਏ। ਕਿਉਂਕਿ ਕਈ ਵਾਰ ਕੀ ਹੁੰਦਾ ਏ, ਜਾਂ ਤਾਂ ਆਪਾਂ ਜਿਹੜੀ ਯੂਰੀਆ ਖਾਦ ਹੁੰਦੀ ਹੈ ਬਹੁਤ ਲੇਟ ਕਣਕ ਦੇ ਵਿੱਚ ਲੈ ਜਾਂਦੇ ਆ, ਜਿਹਦੇ ਕਾਰਨ ਆਪਣੀ ਕਣਕ ਦਾ ਝਾੜ ਘੱਟ ਜਾਂਦਾ ਏ, ਅਤੇ ਜਾਂ ਫਿਰ ਆਪਾਂ ਬਹੁਤੀ ਛੇਤੀ ਆਪਣੀ ਕਣਕ ਦੇ ਵਿੱਚ ਯੂਰੀਆ ਖਾਦ ਨੂੰ ਪੂਰੀ ਕਰ ਦਿੰਦੇ ਆ। ਅਤੇ ਆਪਾਂ ਤੁਹਾਨੂੰ ਸਹੀ ਸਮਾਂ ਦੱਸੂਗੇ ਜਿਹਦੇ ਨਾਲ ਨਾ ਤਾਂ ਤੁਹਾਡਾ ਨੁਕਸਾਨ ਹੋਊਗਾ ਅਤੇ ਪ੍ਰੋਪਰ ਤਰੀਕੇ ਨਾਲ ਤੁਹਾਡੀ ਕਣਕ ਨੂੰ ਜਿਹੜੀ ਖਾਦ ਹੈ ਉਹ ਲੱਗੂਗੀ ਅਤੇ ਤੁਹਾਡਾ ਵਧੀਆ ਝਾੜ ਤੁਹਾਨੂੰ ਪ੍ਰੋਪਰ ਨਤੀਜੇ ਮਿਲੂਗੇ। ਅਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਹੋਰ ਕਿਸਾਨ ਭਰਾਵਾਂ ਤੱਕ। ਹਾਂਜੀ, ਜਿਹੜੀ ਆਪਾਂ ਕਣਕ ਦੇ ਵਿੱਚ ਯੂਰੀਆ ਖਾਦ ਆਪਾਂ ਪੂਰੀ ਕਰਨੀ ਹੈ, ਆਪਣੀ ਕੋਈ ਵੀ ਵੈਰਾਈਟੀ ਹੈ, ਜਿਹੜੀ ਮਰਜ਼ੀ ਵੈਰਾਈਟੀ ਹੋਊਗੀ ਆਪਣੀ, ਆਪਾਂ 55 ਦਿਨ ਤੋਂ 60 ਦਿਨ ਕੋਸ਼ਿਸ਼ ਕਰੋ ਵੀ ਆਪਾਂ 60 ਦਿਨ ਤੱਕ ਯੂਰੀਆ ਖਾਦ ਨੂੰ ਲੈ ਕੇ ਜਾਈਏ ਅਤੇ 60 ਅਤੇ 62 ਦਿਨ ਦੇ ਵਿੱਚ ਆਪਾਂ ਪੂਰੀ ਕਰੀਏ। 60 ਦਿਨ ਪ੍ਰੋਪਰ, 60 ਦਿਨ ਦੇ ਵਿੱਚ ਆਪਾਂ ਕੋਈ ਵੀ ਵੈਰਾਈਟੀ ਆਪਣੀ ਆਪਾਂ ਯੂਰੀਆ ਖਾਦ ਕਣਕ ਦੇ ਵਿੱਚ ਪੂਰੀ ਕਰਨੀ। ਜੇ ਆਪਾਂ 45-50 ਦਿਨ ਦੇ ਵਿੱਚ ਯੂਰੀਆ ਖਾਦ ਨੂੰ ਪ੍ਰੋਪਰ ਪੂਰਾ ਕਰੂਗੇ, ਉਹਦੇ ਨਾਲ ਆਪਣਾ ਨੁਕਸਾਨ ਹੋਊਗਾ, ਕਿਉਂਕਿ ਜੇ ਆਪਾਂ ਕਣਕ ਨੂੰ ਛੇਤੀ ਤੋਂ ਛੇਤੀ ਡੋਜ਼ ਦੇਈ ਜਾਊਂਗੇ ਤਾਂ ਜਿਹੜੀ ਕਣਕ ਹੈ ਉਹਨੇ ਜਿੰਨੀ ਉਹਨੂੰ ਨਾਈਟ੍ਰੋਜਨ ਦੀ ਲੋੜ ਹੈ, ਉਹਨੇ ਉਸ ਤਰੀਕੇ ਦੇ ਨਾਲ ਨਾਈਟ੍ਰੋਜਨ ਉਨੀ ਉਹ ਵਰਤਣੀ ਹੈ ਅਤੇ ਬਾਕੀ ਜਿਹੜੀ ਆਪਣੀ ਖਾਦ ਹੈ ਉਹ ਖਰਾਬ ਜਾਊਗੀ। ਅਤੇ ਬਾਅਦ ਦੇ ਵਿੱਚ ਜਦੋਂ ਆਪਾਂ 45-50 ਦਿਨ ਦੇ ਵਿੱਚ ਯੂਰੀਏ ਖਾਦ ਨੂੰ ਪੂਰਾ ਕਰ ਦੇਣਾ ਹੈ, ਫਿਰ ਬਾਅਦ ਦੇ ਵਿੱਚ ਜਾ ਕੇ ਜਦੋਂ 60 ਦਿਨ 'ਤੇ ਜਾ ਕੇ ਆਪਾਂ ਕਣਕ ਨੂੰ ਯੂਰੀਆ ਖਾਦ ਨਹੀਂ ਦਊਗੇ, ਫਿਰ ਉਹਦੇ ਵਿੱਚ ਘਾਟ ਮਹਿਸੂਸ ਕਰੂਗੀ, ਨਾਈਟ੍ਰੋਜਨ ਦੀ ਘਾਟ ਆਊਗੀ, ਜਿਹਦੇ ਨਾਲ ਆਪਣੀ ਕਣਕ ਦਬ ਸਕਦੀ ਹੈ ਅਤੇ ਪੀਲੇਪਨ ਗਾਹਾਂ ਝਾੜ ਦੇ ਜਦੋਂ ਗੋਭ ਦੇ ਟਾਈਮ ਸਾਰੇ ਸਮੇਂ ਕਣਕ ਦੇ ਵਿੱਚ ਕਮਜ਼ੋਰ ਦਾਣੇ ਹੋ ਗਏ, ਦਾਣਿਆਂ ਦੀ ਸੰਖਿਆ ਘੱਟ ਸਕਦੀ, ਉਹਦੇ ਨਾਲ ਆਪਣਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ 60 ਦਿਨ ਤੱਕ ਜਿਹੜੀ ਕਣਕ ਦੇ ਵਿੱਚ ਯੂਰੀਆ ਖਾਦ ਹੈ ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਲੈ ਕੇ ਜਾਓ। ਅਤੇ ਹੁਣ ਗੱਲ ਆਉਂਦੀ ਹੈ ਜੀ, ਕਣਕ ਦੇ ਵਿੱਚ ਯੂਰੀਆ ਆਪਾਂ 3 ਕਿਸ਼ਤਾਂ ਦੇ ਵਿੱਚ ਪਾਈਏ ਜਾਂ ਫਿਰ 4, ਉਹ ਤੁਸੀਂ ਆਪਣੀ ਕਿਸਮ ਦੇ ਹਿਸਾਬ ਦੇ ਨਾਲ ਦੇਖਣਾ ਹੈ। ਸਾਰੀਆਂ ਕਿਸਮਾਂ ਦਾ ਗੱਲ ਇੱਕ ਹੀ ਹੁੰਦੀ ਹੈ, ਜਿਹੜੀ ਆਪਾਂ ਕਿਸਮਾਂ ਦੇ ਉੱਪਰ ਜਾਂ ਕਣਕ ਦੇ ਉੱਪਰ ਜਦੋਂ ਬਿਜਾਈ ਸਮੇਂ ਜਿਹੜੇ ਮੇਰੇ ਵੀਰ ਭਰਾ 72 ਘੰਟੇ ਵਾਲੀ ਸਪਰੇਅ ਕਰਦੇ ਹੈ, ਉਹਨੂੰ ਜਿਹੜਾ ਪਾਣੀ ਹੈ ਉਹ ਕੰਪਨੀ ਵਾਲੇ ਵੀ ਕਹਿ ਰਹੇ ਹੈ ਵੀ 72 ਘੰਟੇ ਦੇ ਵਿੱਚ ਜਦੋਂ ਆਪਾਂ ਸਪਰੇਅ ਕਰਦੇ ਆ, ਉਹਨੂੰ 18 ਜਾਂ 20 ਦਿਨ ਬਾਅਦ ਕਣਕ ਨੂੰ ਪਾਣੀ ਦੇਣਾ ਪਊਗਾ।
ਅਤੇ ਆਪਾਂ ਦੰਦੇ ਵੀ 18 ਤੋਂ 20 ਦਿਨ ਬਾਅਦ, ਉਹਦੇ ਵਿੱਚ ਆਪਾਂ ਚਾਰ ਕਿਸ਼ਤਾਂ ਦੇ ਵਿੱਚ ਤੁਸੀਂ ਇਹ ਯੂਰੀਆ ਪਾ ਸਕਦੇ ਆ, ਕਿਉਂਕਿ ਪਾਣੀ ਪਹਿਲਾਂ ਲੱਗਣ ਦੇ ਕਾਰਨ ਇੱਕ ਤਾਂ ਆਪਾਂ ਨੂੰ ਕਿਸ਼ਤ ਜਿਹੜੀ ਹੈਗੀ ਉਹ ਪਹਿਲਾਂ ਪਾਣੀ ਤੋਂ ਪਹਿਲਾਂ ਪਾਣੀ ਪਊਗੀ ਅਤੇ ਇੱਕ ਆਪਣੀ 10ਵੇਂ ਦਿਨ ਖੇਤ ਜਦੋਂ ਬੱਤ ਆ ਗਿਆ 30 ਦਿਨ 'ਤੇ ਜਾ ਕੇ ਕਿਸ਼ਤ ਪਊਗੀ ਅਤੇ ਇੱਕ 45 ਦਿਨ 'ਤੇ ਪਊਗੀ ਅਤੇ ਇੱਕ 60 ਦਿਨ 'ਤੇ। ਉਹਦੇ ਵਿੱਚ ਆਪਾਂ ਚਾਰ ਕਿਸ਼ਤਾਂ ਕਰ ਸਕਦੇ ਹਾਂ, ਕਿਉਂਕਿ ਜੇ ਆਪਾਂ ਤਿੰਨ ਕਿਸ਼ਤਾਂ ਕਰੂਗੇ, ਪਹਿਲੀ ਕਿਸ਼ਤ ਉਹਦੇ ਵਿੱਚ ਆਪਾਂ ਪਾਣੀ ਤੋਂ ਪਹਿਲਾਂ ਆਪਾਂ 15ਵੇਂ 16ਵੇਂ ਦਿਨ ਪਾਤੀ ਅਤੇ ਦੂਜੀ ਜਿਹੜੀ ਕਿਸ਼ਤ ਹੈ ਉਹ ਆਪਾਂ ਉਹਦੇ ਵਿੱਚ ਪਾਊਗੇ 30ਵੇਂ ਦਿਨ ਅਤੇ 30 ਦਿਨ ਤੋਂ ਬਾਅਦ ਜੇ ਆਪਾਂ ਉਹਦੇ ਵਿੱਚ ਤਿੰਨ ਕਿਸ਼ਤਾਂ ਕਰੂਗੇ ਤਾਂ 60 ਦਿਨ 'ਤੇ ਜਾ ਕੇ ਪਊਗੀ। ਗੱਭੇ ਇੱਕ ਮਹੀਨੇ ਦਾ ਗੈਪ ਪੈ ਜਾਣਾ ਹੈ, ਜਿਹਦੇ ਨਾਲ ਆਪਣੀ ਕਣਕ ਦੇ ਵਿੱਚ ਨਾਈਟ੍ਰੋਜਨ ਦੀ, ਯੂਰੀਏ ਦੀ ਘਾਟ ਆ ਸਕਦੀ ਹੈ। ਇਸ ਕਰਕੇ ਉਹ ਵੀਰ ਧਿਆਨ ਰੱਖਣ, ਉਹ ਚਾਰ ਕਿਸ਼ਤਾਂ ਦੇ ਵਿੱਚ ਯੂਰੀਆ ਖਾਦ ਨੂੰ ਪੂਰਾ ਕਰਨ। ਹੁਣ ਜਿਹੜੇ ਮੇਰੇ ਵੀਰ ਭਰਾਵਾਂ ਨੇ ਪਾਣੀ ਕਣਕ ਨੂੰ ਆਪਾਂ ਇੱਕ ਮਹੀਨੇ ਬਾਅਦ 28 ਦਿਨ ਜਾਂ 30 ਦਿਨ 'ਤੇ ਜਾ ਕੇ ਆਪਾਂ ਕਣਕ ਨੂੰ ਪਾਣੀ ਦਿੰਦੇ ਆ, ਉਹ ਮੇਰੇ ਵੀਰ ਤਿੰਨ ਕਿਸ਼ਤਾਂ ਦੇ ਵਿੱਚ ਯੂਰੀਆ ਖਾਦ ਪੂਰੀ ਕਰਨ। ਪਹਿਲੀ ਯੂਰੀਆ ਖਾਦ ਆਪਾਂ 25 ਤੋਂ 28 ਦਿਨ ਦੇ ਵਿੱਚ ਪਾਣੀ ਦੇ ਮੂਹਰੇ ਪਾਵਾਂਗੇ ਅਤੇ ਦੂਜੀ ਖਾਦ ਜਦੋਂ ਆਪਣਾ ਖੇਤ ਬੱਤ ਆਊਗਾ ਉਹ 42 ਦਿਨ 'ਤੇ ਜਾ ਕੇ ਆਪਣੀ 42 ਤੋਂ 43 ਦਿਨ 'ਤੇ ਜਾ ਕੇ ਯੂਰੀਆ ਖਾਦ ਪਊਗੀ ਅਤੇ ਉਹ ਤੋਂ ਬਾਅਦ ਜਿਹੜੀ ਤੀਜੀ ਖਾਦ ਆ ਉਹ ਆਪਣੀ 60 ਦਿਨ 'ਤੇ ਜਾ ਕੇ ਪਊਗੀ। ਅਤੇ ਇਸੇ ਤਰੀਕੇ ਦੇ ਨਾਲ ਯੂਰੀਆ ਖਾਦ ਨੂੰ ਤੇ ਪਾਇਓ ਅਤੇ ਆਪਣੀ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ, ਜਿਹਦੇ ਨਾਲ ਆਪਣੀ ਕਣਕ ਨੂੰ ਪ੍ਰੋਪਰ ਤਰੀਕੇ ਨਾਲ ਨਾਈਟ੍ਰੋਜਨ ਮਿਲੂਗੀ ਅਤੇ ਘਾਟ ਨਹੀਂ ਆਊਗੀ, ਕਣਕ ਤੁਹਾਡੀ ਵਧੀਆ ਫੁਟਾਰਾ ਕਰੂਗੀ ਅਤੇ ਝਾੜ ਦੇ ਵਿੱਚ ਵੀ ਤੁਹਾਨੂੰ ਫਰਕ ਦੇਖਣ ਨੂੰ ਮਿਲੂਗਾ। ਅਤੇ ਸਾਰਿਆਂ ਦਾ ਤੁਹਾਡਾ ਆਪਣੀ ਵੀਡੀਓ ਦੇਖਣ ਦੇ ਲਈ ਧੰਨਵਾਦ।